ਬੋਲੀਏ ਸਤਿਗੁਰੂ ਕਬੀਰ ਸਾਹਿਬ ਮਹਾਰਾਜ ਕੀ ਜੈ। ਅਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ। ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਕਬੀਰਾ ਖੜਾ ਬਾਜ਼ਾਰ ਮੇਂ, ਸਭ ਕੀ ਮਾਂਗੇ ਖੈਰ, ਨਾ ਕਾਹੂ ਸੰਗ ਦੋਸਤੀ, ਨਾ ਕਾਹੂ ਸੰਗ ਵੈਰ। ਸੋ ਸਤਿਗੁਰੂ ਕਬੀਰ ਸਾਹਿਬ ਜੀ ਦੀ ਇਹ ਸੋਚ ਜਿਹੜੀ ਹੈ, ਜੋ ਸਤਿਗੁਰੂ ਕਬੀਰ ਸਾਹਿਬ ਜੀ ਨੇ ਕਿਹਾ ਹੈ, ਸਾਰੀ ਸਮੂਹ ਸੰਗਤ ਦਾ ਭਲਾ ਮੰਗਿਆ ਹੈ। ਉਸੇ ਨੂੰ ਦੇਖਦੇ ਹੋਏ ਕਾਫੀ ਦਿਨਾਂ ਤੋਂ ਸਤਿਗੁਰੂ ਕਬੀਰ ਮੁੱਖ ਮੰਦਰ ਕਮੇਟੀ ਦੁਆਰਾ ਸਾਰੀ ਸੰਗਤ ਦੇ ਸਹਿਯੋਗ ਦੇ ਨਾਲ ਇੱਕ ਨਵਾਂ ਉਪਰਾਲਾ ਕੀਤਾ ਜਾ ਰਿਹਾ ਜੀ। ਸਤਿਗੁਰੂ ਕਬੀਰ ਮੁੱਖ ਮੰਦਰ ਵਿੱਚ ਇੱਕ ਚੈਰੀਟੇਬਲ ਡਿਸਪੈਂਸਰੀ ਦੀ ਸ਼ੁਰੂਆਤ ਕੀਤੀ ਜਾ ਰਹੀ ਹੈ, ਤਾਂ ਕਿ ਲੋਕਾਂ ਦਾ ਅਸੀਂ ਜਿੱਥੇ ਬਾਣੀ ਦੁਆਰਾ ਲੋਕਾਂ ਨੂੰ ਸਤਿਗੁਰੂ ਕਬੀਰ ਸਾਹਿਬ ਜੀ ਦੇ ਚਰਨਾਂ ਨਾਲ ਜੋੜ ਰਹੇ ਹਾਂ, ਉਸੇ ਤਰ੍ਹਾਂ ਉਹਨਾਂ ਦੀ ਸਿਹਤ ਨੂੰ ਦੇਖਦੇ ਹੋਏ ਜੋ ਉਹਨਾਂ ਦਾ ਸਹਿਯੋਗ ਕਰਨ ਦੇ ਲਈ ਇਹ ਡਿਸਪੈਂਸਰੀ ਬੜੇ ਹੀ ਘੱਟ ਰੇਟਾਂ ਤੇ ਜੋ ਇਸ ਵਿੱਚ ਕੰਮ ਜਿਹੜੇ ਕੀਤੇ ਜਾਣਗੇ, ਡਾਕਟਰਾਂ ਦੁਆਰਾ ਸੇਵਾਵਾਂ ਦਿੱਤੀਆਂ ਜਾਣਗੀਆਂ। ਸੋ ਇਸ ਵਿੱਚ physiotherapy centre, general OPD, eye checkup, dental checkup, skin checkup ਔਰ ਲੈਬੋਰਟਰੀ ਦਾ ਖਾਸ ਇੰਤਜ਼ਾਮ ਕੀਤਾ ਗਿਆ ਜੀ ਔਰ ਬੜੇ ਹੀ ਘੱਟ ਰੇਟਾਂ ਤੇ ਜਿਹੜੇ ਲੈਬ ਟੈਸਟ ਨੇ ਉਹ ਕੀਤੇ ਜਾਣਗੇ। ਸੋ 9 ਫਰਵਰੀ ਨੂੰ ਹੀ ਸਤਿਗੁਰੂ ਕਬੀਰ ਸਾਹਿਬ ਜੀ ਦੇ ਪ੍ਰੀਨਿਰਵਾਣ ਦੇ ਦਿਨ ਵਿੱਚ ਹੀ ਇਹ ਜਿਹੜੀ ਡਿਸਪੈਂਸਰੀ ਦਾ ਉਦਘਾਟਨ ਕੀਤਾ ਜਾਏਗਾ। ਸੋ ਆਪ ਸਭ ਸਮੂਹ ਸੰਗਤ ਨੂੰ ਬੇਨਤੀ ਹੈ ਕਿ ਜਰੂਰ ਇਸ ਦਿਨ ਪਹੁੰਚਣਾ। ਇਸ ਦਿਨ ਜੋ ਸਵੇਰ ਤੋਂ ਹੀ ਇੱਕ ਫ੍ਰੀ ਚੈੱਕਅਪ ਕੈਂਪ ਜਿਹੜਾ ਲਗਾਇਆ ਜਾਏਗਾ, ਜਿਸ ਦੇ ਵਿੱਚ ਫ੍ਰੀ ਮੈਡੀਸਨ ਦਿੱਤੀ ਜਾਏਗੀ ਔਰ ਫ੍ਰੀ ਹੀ ਸਾਰੀ ਸੰਗਤ ਦਾ ਜੋ ਵੀ ਚੈੱਕਅਪ ਕਰਾਉਣ ਆਉਂਦਾ ਹੈ, ਉਹਦਾ ਫ੍ਰੀ ਸਾਰਾ ਚੈੱਕਅਪ ਕੀਤਾ ਜਾਏਗਾ ਜੀ। ਸੋ ਜਰੂਰ ਆਪ ਸਭ ਇਸ ਦਿਨ ਪਹੁੰਚਣਾ ਜੀ। ਧੰਨ ਕਬੀਰ, ਜੈ ਕਬੀਰ, ਧੰਨ ਕਬੀਰ, ਜੈ ਕਬੀਰ। ਬੋਲੀਏ ਸਤਿਗੁਰੂ ਕਬੀਰ ਸਾਹਿਬ ਮਹਾਰਾਜ ਕੀ ਜੈ। ਧੰਨ ਕਬੀਰ, ਜੈ ਕਬੀਰ।